ਕਹਾਣੀ ਧੀ ਦਾ ਕਤਲ। ਇੱਕ ਪਿੰਡ ਵਿੱਚ ਰਣਜੀਤ ਸਿੰਘ ਨਾਮ ਦਾ ਬੰਦਾ ਰਹਿੰਦਾ ਸੀ। ਉਹ ਆਪਣੀ ਪਤਨੀ ਅਤੇ ਇੱਕ ਧੀ ਸੀਮਾ ਨਾਲ ਬੜੇ ਪਿਆਰ ਨਾਲ ਜੀਵਨ ਬਿਤਾ ਰਿਹਾ ਸੀ। ਸੀਮਾ ਸੋਹਣੀ, ਸਿਆਣੀ ਅਤੇ ਪੜ੍ਹੀ-ਲਿਖੀ ਸੀ, ਪਰ ਰਣਜੀਤ ਸਿੰਘ ਦੀ ਇੱਕ ਕਮਜ਼ੋਰੀ ਸੀ। ਉਹ ਸਮਾਜ ਦੀ ਝੂਠੀ ਸ਼ਾਨ ਅਤੇ ਲੋਕਾਂ ਦੀ ਸੋਚ ਨੂੰ ਬਹੁਤ ਮਹੱਤਵ ਦਿੰਦਾ ਸੀ। ਜਦੋਂ ਸੀਮਾ ਦੇ ਵਿਆਹ ਦੀ ਉਮਰ ਹੋਈ, ਰਣਜੀਤ ਨੇ ਵਧੀਆ ਘਰ ਲੱਭਣਾ ਸ਼ੁਰੂ ਕਰ ਦਿੱਤਾ। ਕਈ ਪਰਿਵਾਰਾਂ ਨੇ ਸੀਮਾ ਨੂੰ ਪਸੰਦ ਕੀਤਾ, ਪਰ ਹਰੇਕ ਨੇ ਦਾਜ ਦੀ ਮੰਗ ਕਰ ਦਿੱਤੀ। ਰਣਜੀਤ ਸਿੰਘ ਸਮਾਜ ਦਬਾਅ ਹੇਠਾਂ ਆ ਕੇ ਸੋਚਣ ਲੱਗਾ, ਜੇਕਰ ਮੈਂ ਦਾਜ ਨਾ ਦਿੱਤਾ ਤਾਂ ਲੋਕ ਕੀ ਕਹਿਣਗੇ? ਮੇਰੀ ਧੀ ਨੂੰ ਠੀਕ ਘਰ ਨਹੀਂ ਮਿਲੇਗਾ। ਉਸ ਨੇ ਆਪਣੀ ਜ਼ਮੀਨ ਵੇਚੀ, ਕਰਜ਼ਾ ਲਿਆ ਅਤੇ ਲੱਖਾਂ ਰੁਪਏ ਇਕੱਠੇ ਕਰਕੇ ਸੀਮਾ ਦਾ ਵਿਆਹ ਕਰ ਦਿੱਤਾ। ਵਿਆਹ ਦੇ ਬਾਅਦ ਸੀਮਾ ਸਹੁਰੇ ਘਰ ਚਲੀ ਗਈ। ਪਹਿਲੇ ਕੁ ਦਿਨ ਸਭ ਠੀਕ ਰਿਹਾ, ਪਰ ਫਿਰ ਲੜਕੇ ਦੇ ਮਾਪਿਆਂ ਨੇ ਹੋਰ ਦਾਜ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੀਮਾ ਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ, "ਆਪਣੇ ਪਿਓ ਨੂੰ ਕਹੋ ਹੋਰ ਪੈਸੇ ਭੇਜੇ, ਨਹੀਂ ਤਾਂ ਇਹ ਘਰ ਤੇਰਾ ਨਹੀਂ।" ਸੀਮਾ ਨੇ ਆਪਣੇ ਪਿਤਾ ਨੂੰ ਦੱਸਿਆ, ਪਰ ਰਣਜੀਤ ਹੋਰ ਕਰਜ਼ਾ ਨਹੀਂ ਲੈ ਸਕਦਾ ਸੀ। ਦਿਨ-ਬ-ਦਿਨ ਸੀਮਾ ਦੀ ਜ਼ਿੰਦਗੀ ਨਰਕ ਬਣ ਗਈ। ਇੱਕ ਦਿਨ ਉਹਨਾਂ ਨੇ ਸੀਮਾ ਨੂੰ ਜਿਉਂਦੇ ਜਲਾ ਦਿੱਤਾ ਅਤੇ ਕਹਿਣ ਲੱਗੇ ਕਿ ਉਸ ਨੇ ਆਪਣੇ ਆਪ ਨੂੰ ਆਤਮ-ਹੱਤਿਆ ਕਰ ਲਈ। ਜਦ ਰਣਜੀਤ ਨੂੰ ਇਹ ਖ਼ਬਰ ਮਿਲੀ, ਉਹ ਟੁੱਟ ਗਿਆ। ਪਰ ਉਸਨੂੰ ਇਹ ਸਮਝ ਆ ਗਿਆ ਕਿ ਉਹਦੀ ਧੀ ਦੇ ਮੌਤ ਦਾ ਅਸਲ ਜ਼ਿੰਮੇਵਾਰ ਉਹ ਆਪ ਸੀ। ਉਸ ਨੇ ਲੋਕਾਂ ਦੀ ਝੂਠੀ ਸ਼ਾਨ ਲਈ ਆਪਣੀ ਧੀ ਨੂੰ ਕੁਰਬਾਨ ਕਰ ਦਿੱਤਾ। ਅਖੀਰ ਵਿੱਚ ਰਣਜੀਤ ਨੇ ਦਾਜ ਦੇ ਖ਼ਿਲਾਫ਼ ਲੜਾਈ ਸ਼ੁਰੂ ਕਰ ਦਿੱਤੀ। ਉਹ ਪਿੰਡ-ਪਿੰਡ ਘੁੰਮ ਕੇ ਲੋਕਾਂ ਨੂੰ ਦਾਜ ਦੀ ਬੁਰਾਈ ਬਾਰੇ ਦੱਸਣ ਲੱਗਿਆ, "ਮੈਂ ਆਪਣੀ ਧੀ ਦਾ ਕਾਤਲ ਹਾਂ। ਜੇਕਰ ਮੈਂ ਦਾਜ ਦੀ ਲੋੜ ਨੂੰ ਨਾ ਮੰਨਿਆ ਹੁੰਦਾ, ਤਾਂ ਮੇਰੀ ਧੀ ਅੱਜ ਵੀ ਜ਼ਿੰਦਾ ਹੁੰਦੀ।" ਸਿੱਖਿਆ: ਦਾਜ ਦੀ ਲੋੜ ਸਮਾਜ 'ਚ ਅਜੇ ਵੀ ਬਹੁਤ ਵੱਡੀ ਬੁਰਾਈ ਹੈ। ਇਹ ਕੇਵਲ ਧੀਆਂ ਦੀ ਹੀ ਨਹੀਂ, ਪਰ ਮਾਪਿਆਂ ਦੀ ਆਸ ਨੂੰ ਵੀ ਮਾਰ ਦਿੰਦੀ ਹੈ। ਜਦ ਤੱਕ ਅਸੀਂ ਖੁਦ ਅੱਗੇ ਵਧ ਕੇ ਇਸ ਬੁਰਾਈ ਨੂੰ ਖ਼ਤਮ ਨਹੀਂ ਕਰਾਂਗੇ, ਐਸੀਆਂ ਕਈ ਕਈਆਂ ਧੀਆਂ ਆਪਣੀਆਂ ਜ਼ਿੰਦਗੀਆਂ ਗਵਾਉਣੀਆਂ ਗਵਾਉਂਦੀਆਂ ਰਹਿਣਗੀਆਂ।